ਸਿੱਖਾਂ ਦੇ ਥਰਡ ਫੈਕਟਰ ਹੋਣ ਦੀ ਗੱਲ ਕਰਦੇ ਹਾਂ, ਨਵੀਂ ਮੈਪ ਮੇਕਿੰਗ ਦੀ ਗੱਲ ਕਰਦੇ ਹਾਂ, 4 ਰੋਜ਼ਾ ਭਾਰਤ ਪਾਕਿਸਤਾਨ ਕਨਫਲਿਕਟ ਸਿੱਖਾਂ ਦੇ ਨਿਊਟਰਲ ਹੋਣ ਜਾਂ ਐਂਟੀ ਇੰਡੀਆ ਲਾਈਨ ਲੈਣ ਦੀ ਗੱਲ ਕਰਦੇ ਹਾਂ ਔਰ ਭਾਰਤੀ ਹਕੂਮਤ ਦਾ ਪ੍ਰੋਪੇਗੈਂਡਾ ਫੇਲ ਹੁੰਦਾ ਦੇਖਦੇ ਹਾਂ ਕਈ ਥਾਵਾਂ ਦੇ ਉੱਤੇ। ਦਰਬਾਰ ਸਾਹਿਬ ਤੇ ਮਿਸਾਈਲ ਮਾਰਨੀ ਸੀ ਪਾਕਿਸਤਾਨ ਨੇ, ਉਹਨੂੰ ਜਦੋਂ ਸ਼੍ਰੋਮਣੀ ਕਮੇਟੀ ਹੀ ਜਿਹੜੀ ਆ ਉਹ ਡਿਨਾਈ ਕਰਦੀ ਆ, ਫਿਰ ਆਰਮੀ ਬੈਕ ਫੁੱਟ ਤੇ ਜਾ ਕੇ ਮਾਫੀ ਤੇ ਹੁੰਦੀ ਹੈ ਜੀ, ਨਹੀਂ ਨਹੀਂ, ਉਹ ਬਾਕੀ ਕੋਈ ਉੱਥੇ ਗਨ ਨਹੀਂ ਸੀ ਲਾਈ ਕਿ ਭਾਈ ਅਮਰੀਕਾ ਨੇ ਜਾਂ ਕਿਸੇ ਹੋਰ ਮੁਲਕ ਨੇ ਇਹ ਵਿੱਢਿਆ ਹੋਇਆ ਵੀ ਉਹਨਾਂ ਨੇ ਸਾਨੂੰ ਖਾਲਿਸਤਾਨ ਬਣਾ ਕੇ, ਉਹ ਕਿਉਂ ਦੇਣਗੇ ਬਣਾ ਕੇ।
ਜੀ
ਬਹੁਤ ਵਾਰ ਅਸੀਂ 47 ਦੀ ਲੀਡਰਸ਼ਿਪ ਨੂੰ ਦੋਸ਼ ਦਿੰਦੇ ਹਾਂ, ਰਾਈਟਲੀ ਸੋ, ਕਿ ਉਹਨਾਂ ਨੇ ਮੌਕਾ ਗਵਾਇਆ। ਤੇ ਇਹ ਨਾ ਹੋਏ ਕਿ ਵੀ ਅਸੀਂ ਅੱਜ ਗੱਲਾਂ ਤਾਂ ਕਰ ਰਹੇ ਹਾਂ, ਉਹਦੇ ਲਈ ਤੁਹਾਨੂੰ ਗਠਬੰਧਨ, ਉਸ ਦੇ ਲਈ ਤੁਹਾਨੂੰ ਸਟ੍ਰੈਟਜੀ, ਵਿਉਂਤਬੰਦੀ ਕਰਨ ਦੀ ਲੋੜ ਹੈ ਔਰ ਮੈਂ ਸਮਝਦਾ ਵੀ ਉਸ ਪੱਖ ਤੋਂ ਅਜੇ ਸਾਡੇ 'ਚ ਢਿੱਲ ਮੱਠ ਹੈ।
ਜੀ ਜੀ। ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਅੱਗੇ ਤੋਰਦੇ ਹਾਂ। ਡਾਕਟਰ ਸਾਹਿਬ, ਜਿੱਥੇ ਅਸੀਂ ਕਈ ਫੈਕਟਰਸ ਦੀ ਗੱਲ ਕੀਤੀ ਹੈ, ਪਿਛੋਕੜ ਦਾ ਅਸੀਂ ਜ਼ਿਕਰ ਕੀਤਾ ਆ 84 ਦੇ ਹਵਾਲੇ ਨਾਲ, ਸੋ ਅੱਜ ਜਿੱਥੇ ਅਸੀਂ ਹੁਣ ਖਲੋਤੇ ਹਾਂ, ਮਤਲਬ ਹੁਣ ਇਸ ਗੱਲ ਦੇ ਉੱਤੇ ਕਲੈਰਿਟੀ ਵੀ ਹੋ ਰਹੀ ਹੈ ਜਾਂ ਇਸ ਗੱਲ ਦੇ ਨਾਲ ਸਾਡੇ ਲੋਕ ਵੀ ਸਿੰਪਥਾਈਜ਼ ਕਰ ਰਹੇ ਆ, and at the same time ਅਸੀਂ ਜਦੋਂ ਸਿੱਖ ਇੱਕ ਤੀਜੀ ਧਿਰ ਦੇ ਤੌਰ 'ਤੇ ਉੱਭਰਨ ਦਾ ਜ਼ਿਕਰ ਕਰਦੇ ਹਾਂ, ਗੱਲ ਕਰਦੇ ਹਾਂ, ਇਸ ਦੀ ਚਰਚਾ ਹੁਣ ਬਾਕੀ ਮੁਲਕਾਂ ਦੇ ਵਿੱਚ, ਵੈਸਟ ਦੇ ਵਿੱਚ, ਅਦਰਵਾਈਜ਼ ਯੂਰਪ ਦੇ ਵਿੱਚ, ਥਰੂ ਆਊਟ ਹੀ ਜਿਹੜੀ ਹੈ ਇਹਦੀ ਗੱਲ ਹੋ ਰਹੀ ਹੈ। ਹੁਣ ਉਹਦਾ ਇੱਕ ਅਗਲਾ ਪਾਰਟ ਹੈ ਵੀ ਇਹਦੀ ਕੋਈ ਅੱਗੇ ਇੰਪਲੀਮੈਂਟੇਸ਼ਨ ਜਾਂ ਕਿੰਨਾ ਕੁ ਗਰਾਊਂਡਡ ਹੈਗਾ, ਕਿੰਨਾ ਕੁ ਨਹੀਂ, ਉਹ ਬਾਅਦ ਦੀ ਗੱਲ ਹੈ। ਪਰ ਘੱਟੋ ਘੱਟ ਜਦੋਂ ਅਸੀਂ ਗੱਲਬਾਤ ਦੀ ਗੱਲ ਲੈਵਲ ਦੇ ਉੱਤੇ ਗੱਲ ਕਰਦੇ ਹਾਂ, ਖ਼ਬਰਾਂ ਦੇ ਲੈਵਲ ਦੇ ਉੱਤੇ ਗੱਲ ਕਰਦੇ ਹਾਂ, ਉਹ ਅੱਜ ਸਾਨੂੰ ਘੱਟੋ ਘੱਟ ਉਹ ਚੀਜ਼ ਨਜ਼ਰ ਆ ਰਹੀ ਹੈ। ਸੋ ਹੁਣ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਹ ਗੱਲ ਸੋਚ ਸਕਦੇ ਹਾਂ, ਸਮਝ ਸਕਦੇ ਹਾਂ ਜਾਂ ਕਹਿ ਸਕਦੇ ਹਾਂ ਵੀ ਭਾਈ ਜਿਹੜਾ ਸਟੇਟ ਦਾ ਪ੍ਰੋਪੇਗੈਂਡਾ ਸੀ 84 ਤੋਂ ਬਾਅਦ, ਭਾਵੇਂ ਉਹ ਵਾਈਟ ਪੇਪਰ ਰਾਹੀਂ ਉਹਨਾਂ ਨੇ ਕੀਤਾ, ਫਿਰ ਇੰਡੀਅਨ ਐਮਬੈਸੀਜ਼ ਦੇ ਰਾਹੀਂ ਸਾਰੇ ਮੁਲਕਾਂ ਨੂੰ ਜਿਹੜੇ ਨੇ ਉਹ ਕਾਗਜ਼ਾਤ ਭੇਜੇ, ਫਿਰ ਏਅਰ ਇੰਡੀਆ ਦਾ ਕਾਰਾ ਕਰਵਾ ਕੇ ਜਿਹੜਾ ਆ ਉਹ ਸਿੱਖਾਂ ਨੂੰ ਟੈਰਰਿਜ਼ਮ ਦੇ ਨਾਲ ਜੋੜਿਆ ਗਿਆ। ਉਹੀ ਨੈਰੇਟਿਵ ਅੱਜ ਤੱਕ ਚੱਲਦਾ ਆਉਂਦਾ, ਜਿਹੜੀ ਸਿੱਖ ਸਟਰਗਲ ਹੈ ਉਹਨੂੰ ਪਾਕਿਸਤਾਨ ISI ਦੇ ਨਾਲ ਜੋੜ ਕੇ ਹਮੇਸ਼ਾ ਟੈਰਰਿਜ਼ਮ ਦੇ ਖਾਤੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਇਹ ਕੀਤਾ ਵੀ ਗਿਆ ਤੇ ਹੋਇਆ ਵੀ ਕਾਫੀ ਹੱਦ ਤੱਕ, ਜੇ ਅਸੀਂ 84 ਤੋਂ ਬਾਅਦ ਦਾ ਟਾਈਮ ਪੀਰੀਅਡ ਦੇਖੀਏ। ਪਰ ਅੱਜ ਉਹ ਬਿਰਤਾਂਤ, ਉਹ ਨੈਗੇਟਿਵ ਪ੍ਰੋਪੇਗੈਂਡਾ ਟੁੱਟ ਰਿਹਾ, ਕਾਫੀ ਹੱਦ ਤੱਕ ਉਹ ਟੁੱਟਿਆ। ਸੋ ਅੱਜ ਅਸੀਂ ਜਿੱਥੇ ਖਲੋਤੇ ਹਾਂ, ਕੀ ਸਮਝਦੇ ਹੋ ਵੀ ਜਦੋਂ ਇਸ ਪੱਖ ਤੋਂ ਅਸੀਂ ਹਮੇਸ਼ਾ ਜ਼ਿਕਰ ਕਰਦੇ ਹਾਂ ਵੀ ਭਾਈ ਸਾਊਥ ਏਸ਼ੀਆ ਦੇ ਵਿੱਚ ਖਾਲਿਸਤਾਨ ਹੀ ਇੱਕ ਪੀਸ ਦੇ ਲਈ ਪਰਮਾਨੈਂਟ ਸੋਲਿਊਸ਼ਨ ਆ, ਵੀ ਉਸ ਸੰਘਰਸ਼ ਦੇ ਵਿੱਚ ਜਾਂ ਉਸ ਪਰਸਪੈਕਟਿਵ ਤੋਂ ਅਸੀਂ ਜਿਸ ਮੁਕਾਮ ਦੇ ਉੱਤੇ ਅੱਜ ਖਲੋਤੇ ਹਾਂ, ਅਸੀਂ ਅੱਗੇ ਸਾਨੂੰ ਕੀ ਕਰਨ ਦੀ ਲੋੜ ਹੈਗੀ ਆ?
ਦੇਖੋ, ਤੁਸੀਂ ਬਹੁਤ ਚੰਗੇ ਢੰਗ ਨਾਲ ਇਹਨੂੰ ਪੈਰਾਫਰੇਜ਼ ਕੀਤਾ ਆਪਣੀ ਪ੍ਰੈਜੈਂਟੇਸ਼ਨ ਦੇ ਵਿੱਚ। ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਇੰਟਰਨੈਸ਼ਨਲ ਇੰਟਰਵੈਂਸ਼ਨ ਤੋਂ ਬਿਨਾਂ ਨਵੇਂ ਮੁਲਕ ਕ੍ਰੀਏਟ ਨਹੀਂ ਹੁੰਦੇ। ਇਹ ਪਹਿਲਾ ਫੈਕਟ ਹੈ। ਦੂਸਰਾ, ਇੰਟਰਨੈਸ਼ਨਲ ਇੰਟਰਵੈਂਸ਼ਨ ਵੀ ਉਹਨਾਂ ਹਾਲਾਤਾਂ 'ਚ ਹੁੰਦੀ ਹੈ ਜਦੋਂ ਐਗਜ਼ਿਸਟਿੰਗ ਸੈਟਅਪ ਟੁੱਟਦੇ ਨੇ। ਉਹ ਬਹੁਤ ਵਾਰ 20ਵੀਂ ਸਦੀ ਜਦੋਂ ਅਸੀਂ ਨਵੇਂ ਨੇਸ਼ਨ ਬਣਨ ਦੀ ਗੱਲ ਕਰਦੇ ਹਾਂ ਤੇ ਉਹ ਵਾਰਸ ਦੀ ਸਿਚੁਏਸ਼ਨ ਹੈ। ਪਹਿਲਾ ਫਸਟ ਵਰਲਡ ਵਾਰ 1914 ਤੋਂ 1918 ਤੱਕ ਹੁੰਦਾ ਹੈ। ਆਟੋਮੈਨ ਐਮਪਾਇਰ, ਜਿਹਦੇ ਕੋਲ ਮਿਡਲ ਈਸਟ ਸੀ 7-8 ਸਦੀਆਂ ਤੋਂ, ਉਹਦੇ ਹੱਥਾਂ 'ਚੋਂ ਨਿਕਲਦਾ ਤੇ ਅਸੀਂ ਦੇਖਦੇ ਹਾਂ ਕਿ with the notch of the pen Middle East ਦੇ ਵਿੱਚ ਸਾਊਦੀ ਅਰੇਬੀਆ, ਜਾਰਡਨ, ਲੈਬਨਾਨ, ਫਲਸਤੀਨ ਔਰ ਇਹ ਸਾਰੇ ਜਿਹੜੇ ਮੁਲਕ ਨੇ, ਇਰਾਕ, ਇਹ ਕੁਵੈਤ, ਇਹ ਸਾਰੇ ਕ੍ਰੀਏਟ ਹੁੰਦੇ ਨੇ। ਔਰ ਇਹਦੇ 'ਚ ਵੰਡੀਆਂ ਪਾ ਲੈਂਦੇ ਨੇ ਉਹ। ਫਲਸਤੀਨ ਬ੍ਰਿਟਿਸ਼ਰਸ ਦੇ ਕੋਲ ਆ ਜਾਂਦਾ ਹੈ, ਲੈਬਨਾਨ ਫ੍ਰੈਂਚ ਦੇ ਕੋਲ ਆ ਜਾਂਦਾ ਹੈ, ਜਿਹੜਾ ਅਲਟੀਮੇਟਲੀ ਉਹਨਾਂ ਦਾ 1947 48 ਚ ਪਹੁੰਚਦੇ ਆ, ਫਲਸਤੀਨ ਦੀ ਡਿਵੀਜ਼ਨ ਦਾ ਮਤਾ, ਜਿਹਦੇ ਚ ਇਜ਼ਰਾਈਲ ਔਰ ਫਲਸਤੀਨ ਸਾਈਡ ਬਾਈ ਸਾਈਡ ਦੋ ਨੇਸ਼ਨ ਹੋਣ ਦੀ ਗੱਲ ਹੈ, ਉੱਥੋਂ ਤੱਕ ਪਹੁੰਚਦੀ ਹੈ। ਇਸੇ ਤਰ੍ਹਾਂ ਸੈਕੰਡ ਵਰਲਡ ਵਾਰ ਦੇ ਐਂਡ ਤੋਂ ਬਾਅਦ ਅਸੀਂ 60 ਦੇ ਕਰੀਬ ਤਾਂ ਉਹ ਕਾਲੋਨੀ ਜਿਹੜੀਆਂ ਬ੍ਰਿਟਿਸ਼ ਦੇ ਥੱਲੇ ਸੀ, ਉਹਨਾਂ ਦੀ ਜਿਹੜੀ ਆ ਆਜ਼ਾਦੀ ਦੇਖਦੇ ਹਾਂ, ਜਿਹੜੇ ਅੱਜ ਵੀ ਬ੍ਰਿਟਿਸ਼ ਕਾਮਨਵੈਲਥ ਦਾ ਹਿੱਸਾ ਨੇ। ਜਿਹੜੇ ਕਾਮਨਵੈਲਥ ਗੇਮਸ ਜਦੋਂ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਸਾਰੇ ਨਵੇਂ ਮੁਲਕ ਬਣੇ। ਔਰ ਇਹ 1950 1948 ਚ ਜਦੋਂ ਯੂਨਾਈਟਿਡ ਨੇਸ਼ਨਜ਼ ਆਰਗੇਨਾਈਜੇਸ਼ਨ, UNO, ਜਦੋਂ ਅੱਜ ਉਹ ਨਹੀਂ ਮੈਂਸ਼ਨ ਹੁੰਦਾ, ਹੋਂਦ 'ਚ ਆਉਂਦੀ, ਉਦੋਂ ਸਿਰਫ 50 ਮੁਲਕ ਸੀ UN ਦਾ। ਅੱਜ ਅਸੀਂ 193 ਮੁਲਕਾਂ ਦੀ ਗੱਲ ਕਰਦੇ। ਹੁਣ ਇਹ ਸਾਰੇ ਹੀ ਸਰਕਮਸਟੈਂਸਿਸ ਚੋਂ ਨਿਕਲੇ ਜਾਂ ਪੋਸਟ ਵਾਰ ਜਿਹੜੀ ਮੈਪ ਮੇਕਿੰਗ ਹੈ। ਹੁਣ ਜਿਹੜੀ ਇੱਕ ਬਜ਼ ਹੈ ਔਰ ਜਿਹੜੀ ਕਿਸੇ ਹੱਦ ਤੱਕ ਠੀਕ ਹੈ ਕਿ ਸਟਰਕਚਰ ਜਿਹੜੇ ਸੈਕੰਡ ਵਰਲਡ ਵਾਰ ਤੋਂ ਬਾਅਦ ਇੰਟਰਨੈਸ਼ਨਲ ਕ੍ਰੀਏਟ ਹੋਏ, ਜਿਹਦੇ ਚੋਂ ਫਿਰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਨਿਕਲੀ, ਜਿਹਦੇ ਚੋਂ UNO ਮੋਰ ਪਾਵਰਫੁਲ ਬਾਡੀ ਦੇ ਤੌਰ ਤੇ ਨਿਕਲੀ, ਮੁਲਕਾਂ ਦੀ ਸੋਵਰਨਿਟੀ, ਇੰਟੈਗ੍ਰਿਟੀ ਦੀ ਗੱਲ ਨਿਕਲੀ, ਦੇ ਬਾਵਜੂਦ ਕਿ ਕੋਲਡ ਵਾਰ ਈਰਾ ਦੇ ਵਿੱਚ ਪ੍ਰੋਕਸੀ ਵਾਰਸ ਤਾਂ ਚੱਲਦੀਆਂ ਰਹੀਆਂ, ਉਹ ਕੋਰੀਆ ਹੋਏ, ਵੀਅਤਨਾਮ ਹੋਏ, ਕੈਂਬੋਡੀਆ ਹੋਏ, ਸਾਊਥ ਅਮਰੀਕਾ ਦੀਆਂ ਮੂਵਮੈਂਟਸ ਹੋਣ। ਪਰ ਹੁਣ ਜਿਵੇਂ ਆਲਮੋਸਟ ਜੇ ਕਹਿਣਾ ਹੋਏ ਕਿ ਵੀ 80 ਸਾਲ ਬਾਅਦ ਉਹ ਸਾਰਾ ਜਿਹੜਾ ਓਲਡ ਸਟਰਕਚਰ ਹੈ ਉਹ ਇਰਰੈਲੇਵੈਂਟ ਹੁੰਦਾ ਜਾਂਦਾ। ਜਿਵੇਂ ਅਸੀਂ ਜਿਹੜੇ ਟ੍ਰੇਡ ਐਗਰੀਮੈਂਟਸ ਦੇਖ ਰਹੇ ਹਾਂ ਕਿ ਵੀ ਟੈਰਿਫ ਵਾਰਫੇਅਰ ਇੱਕ ਆਪਣੇ ਥਾਂ ਤੇ ਚੱਲ ਰਹੀ ਹੈ, ਜੇ ਈਵਨ ਸੋਵਰਨਿਟੀ ਵਾਇਓਲੇਟ ਕਰਨ ਦੀ ਗੱਲ ਹੈ ਤਾਂ ਕਿਵੇਂ ਸੋਵੀਅਤ ਯੂਨੀਅਨ ਨੇ, ਜਿਹਦਾ ਰਹਿੰਦ ਖੂੰਹਦ ਰਸ਼ੀਆ ਰਹਿ ਗਿਆ, 2017 ਦੇ ਵਿੱਚ ਯੂਕਰੇਨ ਦਾ ਹਿੱਸਾ ਕਰੀਮੀਆ ਦਾ ਦੱਬ ਲਿਆ। ਇਸ ਵੇਲੇ 20% ਤੋਂ ਜ਼ਿਆਦਾ ਟੈਰੀਟਰੀ ਯੂਕਰੇਨ ਦੀ ਰਸ਼ੀਆ ਨੇ ਦੱਬੀ ਹੋਈ ਹੈ। ਔਰ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਇਨੀਸ਼ੀਅਲ ਨੈਗੋਸ਼ੀਏਸ਼ਨ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਜੀ ਕੋਈ ਨਹੀਂ, ਰਸ਼ੀਆ ਉਹਨੂੰ ਰੱਖੇ ਆਪਣੇ ਕੋਲ ਪੀਸ। ਸੋ ਮਤਲਬ ਇਹ ਹੈ ਵੀ ਇਹਦੇ ਨਾਲ ਜਿਹੜਾ ਇਹ ਸੀ ਕਿ ਵੀ ਕਿਸੇ ਕੋਲ ਕੋਈ ਰਾਈਟ ਨਹੀਂ ਹੈ ਕਿ ਸੋਵਰਨਿਟੀ ਵਾਇਓਲੇਟ ਹੋਏ, ਉਹ ਵੀ ਟੁੱਟਿਆ। ਇੱਕ ਹੋਰ ਪ੍ਰਿੰਸੀਪਲ ਜਿਹੜਾ ਅਮਰੀਕਾ ਨੇ 2003 ਦੇ ਵਿੱਚ ਤੋੜਿਆ ਸੀ, ਜਦੋਂ ਇਰਾਕ ਦੇ ਉੱਤੇ ਅਟੈਕ ਕੀਤਾ ਬਿਨਾਂ ਵਾਰ ਡਿਕਲੇਅਰ ਕੀਤੇ ਆ, ਤੇ ਇਹ ਕਹਿ ਕੇ ਕਿ ਵੀ ਰਾਈਟ ਟੂ ਪ੍ਰੀਐਮਪਟ, ਕਿ ਜੇ ਸਾਨੂੰ ਇਹ ਲੱਗਦਾ ਹੈ ਕਿ ਵੀ ਇਹ ਸਾਡੇ ਤੇ ਅਟੈਕ ਹੋਣਾ ਹੈ, ਵੈਪਨਸ ਆਫ ਮਾਸ ਡਿਸਟਰਕਸ਼ਨ ਨੇ, ਅਸੀਂ ਪ੍ਰੀਐਮਪਟ ਕਰ ਸਕਦੇ ਹਾਂ। ਔਰ ਈਵਨ ਉਸੇ ਨੂੰ ਹੀ ਅੱਗੇ ਤੋਰਦੇ ਆ, ਇਜ਼ਰਾਈਲ ਤਾਂ ਜੋ ਕੁਝ ਕਰ ਹੀ ਰਿਹਾ ਗਜ਼ਾ ਔਰ ਵੈਸਟ ਬੈਂਕ ਦੇ ਵਿੱਚ, ਹੁਣ ਉਹ ਵੈਸਟ ਬੈਂਕ 'ਚ 90 ਹੋਰ ਸੈਟਲਮੈਂਟਸ ਕਰਨ ਦੀ ਤਿਆਰੀ ਕਰ ਰਿਹਾ। ਪਰ ਜਿਹੜੀ ਭਾਰਤ ਨੇ ਦੋ ਵਾਰ ਦਿਲਵਦੀ ਕੀਤੀ, 2019 ਦੇ ਵਿੱਚ ਵੀ ਔਰ ਫਿਰ ਇਹ 7, 8, 9 ਮਈ 2025 ਦੇ ਵਿੱਚ ਪਾਕਿਸਤਾਨ ਦੀ ਸੋਵਰਨਿਟੀ ਨੂੰ ਵਾਇਲੇਟ ਕਰਨਾ ਔਰ ਇਹ ਕਹਿਣਾ ਕਿ ਜੀ ਪਨਿਸ਼ਮੈਂਟ ਫਾਰ this ਤੇ ਪ੍ਰੀਐਮਪਟ ਤੇ ਫਲਾਣਾ। ਸੋ ਮਤਲਬ ਇਹ ਹੈ ਵੀ ਜਿਹੜੇ ਸੈਕੰਡ ਵਰਲਡ ਵਾਰ ਤੋਂ ਬਾਅਦ ਯੂਐਨ ਦੇ ਥੱਲੇ ਮੁਲਕਾਂ ਦੀ ਟੈਰੀਟਰੀ ਨੂੰ ਇੱਕ ਸੈਕਰੋਸਾਂਕਟ ਬਣਾ ਦਿੱਤਾ ਗਿਆ, ਉਹ ਕਨਸੈਪਟ ਵੀ ਟੁੱਟ ਗਿਆ। ਚਾਈਨਾ ਦੀ ਐਮਰਜੈਂਸ, ਔਰ ਇਸ ਵੇਲੇ ਮੀਡੀਆ 'ਚ ਬਜ਼ ਹੈ ਕਿ ਵੀ ਚਾਈਨਾ ਕਿਸੇ ਵੇਲੇ ਵੀ ਤਾਈਵਾਨ ਲੈ ਸਕਦਾ ਹੈ। ਔਰ ਉਹ ਕਿਵੇਂ ਆਪਣੇ ਐਕਸਪੈਂਡ ਕਰ ਰਿਹਾ ਹੈ। ਉਸਨੇ 2020 ਦੇ ਵਿੱਚ ਭਾਰਤ ਦਾ 4000 square kilometre area Line of Actual Control ਦੇ ਉੱਤੇ ਖੋਹਿਆ। ਸੋ ਇਹਨਾਂ ਹਾਲਾਤਾਂ 'ਚ ਜਦੋਂ ਅਸੀਂ ਸਿੱਖਾਂ ਦੇ ਥਰਡ ਫੈਕਟਰ ਹੋਣ ਦੀ ਗੱਲ ਕਰਦੇ ਹਾਂ, ਨਵੀਂ ਮੈਪ ਮੇਕਿੰਗ ਦੀ ਗੱਲ ਕਰਦੇ ਹਾਂ, 4 ਰੋਜ਼ਾ ਭਾਰਤ ਪਾਕਿਸਤਾਨ ਕਨਫਲਿਕਟ ਸਿੱਖਾਂ ਦੇ ਨਿਊਟਰਲ ਹੋਣ ਜਾਂ ਐਂਟੀ ਇੰਡੀਆ ਲਾਈਨ ਲੈਣ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲੋਕਾਂ ਦੇ ਜਿਹੜੇ ਨੇ ਉਹ ਅਸੀਂ ਜਦੋਂ ਹਾਵ ਭਾਵ ਦੇਖਦੇ ਹਾਂ ਔਰ ਭਾਰਤੀ ਹਕੂਮਤ ਦਾ ਪ੍ਰੋਪੇਗੈਂਡਾ ਫੇਲ ਹੁੰਦਾ ਦੇਖਦੇ ਹਾਂ ਕਈ ਥਾਵਾਂ ਦੇ ਉੱਤੇ, ਨੈਰੇਟਿਵ ਖਾਸ ਤੌਰ ਤੇ ਕਰੰਟ ਕੇ ਜੀ ਦਰਬਾਰ ਸਾਹਿਬ ਤੇ ਮਿਸਾਈਲ ਮਾਰਨੀ ਸੀ ਪਾਕਿਸਤਾਨ ਨੇ, ਉਹਨੂੰ ਜਦੋਂ ਸ਼੍ਰੋਮਣੀ ਕਮੇਟੀ ਹੀ ਜਿਹੜੀ ਆ ਉਹ ਡਿਨਾਈ ਕਰਦੀ ਆ, ਫਿਰ ਆਰਮੀ ਬੈਕ ਫੁੱਟ ਤੇ ਜਾ ਕੇ ਮਾਫੀ ਤੇ ਹੁੰਦੀ ਹੈ ਜੀ ਨਹੀਂ ਨਹੀਂ, ਉਹ ਬਾਕੀ ਕੋਈ ਉੱਥੇ ਗਨ ਨਹੀਂ ਸੀ ਲਾਈ ਜਾਂ ਦੂਜਾ ਨਹੀਂ ਸੀ ਲਾਇਆ। ਹੁਣ ਇਹ ਸਾਰੇ ਫੈਕਟਰ ਨੇ। ਇਸ ਵੇਲੇ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਭਾਈ ਅਮਰੀਕਾ ਨੇ ਜਾਂ ਕਿਸੇ ਹੋਰ ਮੁਲਕ ਨੇ ਇਹ ਵਿੱਢਿਆ ਹੋਇਆ ਵੀ ਉਹਨਾਂ ਨੇ ਸਾਨੂੰ ਖਾਲਿਸਤਾਨ ਬਣਾ ਕੇ, ਉਹ ਕਿਉਂ ਦੇਣਗੇ ਬਣਾ ਕੇ, ਉਹਨਾਂ ਦੇ ਵੈਸਟਡ ਇੰਟਰਸਟ ਵੀ ਹੋਣਗੇ। ਸੋ ਇਸ ਵੇਲੇ ਜਿਸ ਨੂੰ ਇੱਕ ਪਾਸਿਓਂ ਸਿਚੁਏਸ਼ਨ ਫਲੂਇਡ ਹੈ, ਪਰ ਦੂਸਰੇ ਪਾਸਿਓਂ ਜਿਹੜੇ ਹੋਪ ਦੇ ਫੈਕਟਰ ਨੇ, ਜਿਹੜੀ ਪੋਜ਼ਿਟਿਵਿਟੀ ਦੀ ਅਸੀਂ ਗੱਲ ਕੀਤੀ ਹੈ, ਸਾਡੇ ਖਿੱਤੇ ਦੇ ਵਿੱਚ ਇਹ ਜਿਹੜਾ ਸਾਰਾ ਚੱਲ ਰਿਹਾ ਫੋਕਸ ਇਸ ਵੇਲੇ, ਇਸ ਸਾਰੇ ਚੋਂ ਸਿੱਖ ਫੈਕਟਰ ਦਾ ਉਭਾਰ। ਬਾਕੀ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਮਰੀਕਾ ਹੀ ਅਲਟੀਮੇਟਲੀ ਕੋਈ ਵੀ ਡਿਸੀਜਨ ਮੇਕਿੰਗ ਦੇ ਵਿੱਚ ਸੈਂਟਰਲ ਰੋਲ ਪਲੇ ਕਰੇਗਾ। ਪਰ ਉਹਦੇ 'ਚ ਸਾਨੂੰ ਕੀ ਕਰਨ ਦੀ ਲੋੜ ਹੈ? ਮੈਂ ਸਮਝਦਾ ਵੀ ਇੱਕ ਤਾਂ ਇਮੀਡੀਏਟਲੀ ਸਾਡੀ ਯਕਜਹਿਤੀ ਜਾਂ ਸੋਲੀਡੈਰਿਟੀ, ਖਾਸ ਤੌਰ ਤੇ ਡਾਇਸਪੋਰਾ ਸਿੱਖ ਆਰਗੇਨਾਈਜੇਸ਼ਨਸ ਦੀ, ਜਿਹਦੇ ਥੱਲੇ ਕੋਈ ਫਰੰਟ ਫਲੋਟ ਕਰਨਾ, ਜਿਹੜਾ ਅਪਰ ਲੈਵਲ ਦੇ ਉੱਤੇ ਸਾਰੇ ਨੂੰ ਪ੍ਰੋਫੈਸ਼ਨਲੀ ਲੈ। ਹਾਲਾਂ ਜ਼ਿਕਰ ਹੈ ਕੋਈ ਲੌਬੀ ਫਰਮ ਹਾਇਰ ਕਰਨ ਦਾ ਸਿੱਖਸ ਫਾਰ ਜਸਟਿਸ ਵੱਲੋਂ, ਜਿਹੜੇ ਸਿੱਖ ਫੈਕਟਰ ਨੂੰ ਹਾਈਲਾਈਟ, ਬਹੁਤ ਚੰਗੀ ਗੱਲ ਹੈ।
ਜੀ।
ਲੇਕਿਨ ਅਸੀਂ ਇਹ ਸਮਝਦੇ ਹਾਂ ਵੀ ਅਲਟੀਮੇਟਲੀ ਇਹ ਜਿਹੜੇ ਕੌਮਾਂ ਦੀ ਜ਼ਿੰਦਗੀ ਦੇ ਫੈਸਲੇ ਨੇ, ਇਹ ਟੂਗੇਦਰਨੈਸ ਦੇ ਨਾਲ ਹੁੰਦੇ ਨੇ। ਇਸ ਦੇ ਲਈ ਜਿਹੜਾ ਸਾਨੂੰ ਫੌਰਨ, ਕਿਉਂਕਿ ਇਹ ਨਾ ਹੋਏ, ਮੈਂ ਆਪਣੀਆਂ ਪ੍ਰੈਜੈਂਟੇਸ਼ਨ 'ਚ ਡਾਲਸ ਵੀ ਕਿਹਾ ਸੀ ਉਸ ਤੋਂ ਪਹਿਲਾਂ ਵੀ ਕਿ ਭਾਈ ਬਹੁਤ ਵਾਰ ਅਸੀਂ 47 ਦੀ ਲੀਡਰਸ਼ਿਪ ਨੂੰ ਦੋਸ਼ ਦਿੰਦੇ ਹਾਂ, ਰਾਈਟਲੀ ਸੋ, ਕਿ ਉਹਨਾਂ ਨੇ ਮੌਕਾ ਗਵਾਇਆ ਆਪਣਾ, ਜਦੋਂ ਉਹਨਾਂ ਦੇ ਕੋਲ ਆਪਣੀ ਕਿਸਮਤ ਆਪ ਘੜਨ ਦੇ ਹੱਕ ਦੇ ਲਈ ਇੱਕ ਟੈਰੀਟਰੀ ਕ੍ਰੀਏਟ ਕਰਨ ਦਾ ਜਿਹੜਾ ਹੈ ਉਹ ਮੌਕਾ ਸੀ। ਤੇ ਇਹ ਨਾ ਹੋਏ ਕਿ ਵੀ ਅਸੀਂ ਅੱਜ ਗੱਲਾਂ ਤਾਂ ਕਰ ਰਹੇ ਹਾਂ ਔਰ ਪੋਜ਼ਿਟਿਵਿਟੀ ਦੀਆਂ ਨੇ ਗੱਲਾਂ, ਔਰ ਕੋਈ ਉਹਦੇ 'ਚ ਉਸ ਨੂੰ ਕੋਈ ਐਜ਼ ਅ ਪ੍ਰੋਪੇਗੈਂਡਿਸਟ ਅਪਰੋਚ ਨਹੀਂ ਹੈ, these are the facts, but at the same time ਜੇ ਫੈਕਟਸ ਆਪਣੇ ਆਪ ਦੇ ਵਿੱਚ ਜਾਂ ਵੈਲ ਇੰਟੈਂਸ਼ਨਸ ਆਪਣੇ ਆਪ 'ਚ ਤੁਹਾਨੂੰ ਜਿਹੜੀ ਹੈ ਉਹ ਹੈਵਨ 'ਚ ਨਹੀਂ ਲੈ ਕੇ ਜਾਂਦੀ।
ਜੀ। ਜੀ।
ਉਹਦੇ ਲਈ ਤੁਹਾਨੂੰ ਗਠਬੰਧਨ, ਉਸ ਦੇ ਲਈ ਤੁਹਾਨੂੰ ਸਟ੍ਰੈਟਜੀ, ਵਿਉਂਤਬੰਦੀ, ਉਸ ਦੇ ਲਈ ਜਿਹੜੇ ਵੀ ਢੁਕਵੇਂ ਸਾਧਨ ਅਪਲਾਈ ਹੋਣੇ ਚਾਹੀਦੇ ਨੇ, ਉਹ ਕਰਨ ਦੀ ਲੋੜ ਹੈ। ਔਰ ਮੈਂ ਸਮਝਦਾ ਵੀ ਉਸ ਪੱਖ ਤੋਂ ਅਜੇ ਸਾਡੇ 'ਚ ਢਿੱਲ ਮੱਠ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਸੋ ਉਮੀਦ ਤੇ ਕੋਸ਼ਿਸ਼ ਅਸੀਂ ਪਲੈਟਫਾਰਮ ਤੋਂ TV84 ਦੇ ਅਦਾਰੇ ਵੱਲੋਂ ਇਹੀ ਕਰਦੇ ਹਾਂ ਵੀ ਭਾਈ ਇਸ ਦੇ ਉੱਤੇ ਕੰਮ ਕੀਤਾ ਜਾ ਸਕੇ। ਸੋ ਜਿੱਥੇ ਹੁਣ ਸ਼ੋਅ ਦਾ ਸਮਾਂ ਜਿਹੜਾ ਹੈ ਸਮਾਪਤੀ ਦੇ ਵੱਲ ਜਾ ਰਿਹਾ, ਸਾਡੇ ਨਾਲ ਸੋਸ਼ਲ ਮੀਡੀਆ 'ਤੇ ਜਿਹੜੇ ਵੀਰ ਭੈਣ ਜੁੜੇ ਆ ਉਹਨਾਂ ਦੇ ਮੈਸੇਜਸ ਲੈ ਲਈਏ।
ਹਾਂਜੀ।
ਸੋਹਨ ਮਹੀਲ ਜੀ ਫਤਿਹ ਸਾਂਝੀ, ਮਾਹਿਲ ਜੀ ਫਤਿਹ ਸਾਂਝੀ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮਾਹਿਲ ਸਾਹਿਬ, ਵਾਹਿਗੁਰੂ।
ਨੂਪਾ ਜੀ ਲਿਖਦੇ ਆ, ਡਾਕਟਰ ਸਾਹਿਬ ਜੀ I miss sister Neelam Kaur ji, ਉਹਨਾਂ ਦੀ ਜੀ।
ਹਾਂ, ਨਹੀਂ, ਉਹ ਕੱਲ੍ਹ ਆਉਣਗੇ, ਕਿਉਂਕਿ ਅੱਜ ਅਸੀਂ ਏਅਰਪੋਰਟ ਤੋਂ ਹੀ ਸਿੱਧੇ ਆਏ, ਸੋ ਉਹਨਾਂ ਨੂੰ ਤਾਂ ਇਹੀ ਕਨਵੇ ਸੀ ਕਿ ਅੱਜ ਸ਼ੋਅ ਨਹੀਂ ਹੋ ਪਾਣਾ, ਕਿਉਂਕਿ ਫਲਾਈਟ ਸਾਡੀ ਆਲਮੋਸਟ 5 ਘੰਟੇ ਡਿਲੇ ਸੀ।
ਜੀ।
ਹਾਂਜੀ।
ਤੇ ਇੰਦਰਜੀਤ ਸਿੰਘ ਸੰਧੂ ਫਤਿਹ ਸਾਂਝੀ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕੀ ਫਤਿਹ।
ਸੁਖਜੀਵਨ ਬੱਚੂ ਧੰਨਵਾਦ ਕਰਦੇ ਆ। ਮੁਹੰਮਦ ਯੂਨਿਸ ਜੀ ਲਿਖਦੇ ਆ, ਅਸਲਾਮ ਵਾਲੇਕੁਮ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਹੁਤ ਵਾਲੇਕੁਮ ਸਲਾਮ, ਸਤਿ ਸ੍ਰੀ ਅਕਾਲ।
ਰਾਜਵਿੰਦਰ ਕੌਰ ਜੀ ਫਤਿਹ ਸਾਂਝੀ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿਤਪਾਲ ਸਿੰਘ ਛੀਨਾ ਲਿਖਦੇ ਆ, ਧੰਨਵਾਦ ਸਭ ਸੰਗਤ ਤੇ ਡਾਕਟਰ ਅਮਰਜੀਤ ਸਿੰਘ ਦਾ। ਸਭ ਸੰਗਤ 2 ਜੂਨ 2 ਜੂਨ ਸ਼ਲਾਘਾਯੋਗ ਕਦਮ, ਆਜ਼ਾਦੀ ਹੱਲ ਤੇ ਘੱਲੂਘਾਰਾ ਦਿਵਸ ਬਾਰੇ ਜਾਣਕਾਰੀ ਦੇਣ ਸੰਬੰਧੀ। ਖਾਲਿਸਤਾਨ ਹੱਕ ਹੈ, ਹਲੀਮੀ ਰਾਜ, ਚੜ੍ਹਦੀ ਕਲਾ ਕੌਮ ਦੀ ਹੋਵੇ।
ਬਹੁਤ ਬਹੁਤ ਸ਼ੁਕਰੀਆ ਸਰ ਪ੍ਰਿਤਪਾਲ ਸਿੰਘ ਛੀਨਾ ਜੀ, ਬਹੁਤ ਮਿਹਰਬਾਨੀ। ਤੁਹਾਡੇ ਅਲਫਾਜ਼ ਹਮੇਸ਼ਾ ਹੀ ਹੌਸਲਾ ਵਧਾਉਣ ਵਾਲੇ ਹੁੰਦੇ ਨੇ।
ਜੀ, ਤੇ ਮੁਹੰਮਦ ਯੂਨਸ ਜੀ ਲਿਖਦੇ ਆ, ਡਾਕਟਰ ਸਾਹਿਬ, ਇੰਡੀਅਨ ये बात लोग कर रहे हैं कि सिखों को फतेह सिख ये बात कर रहे हैं जो सिख फतेह बतलाते पाकिस्तान के मसले मरे 10 मई, इसका नाम भी फतेह और एक और फतेह रखा होगा, वो ही फतेह
ਉਹ ਜਿਹੜੇ ਉਹਨਾਂ ਨੇ ਮਿਸਲਸ ਇਸਤੇਮਾਲ ਕੀਤੀਆਂ, ਫਤਿਹ 1, ਫਤਿਹ 2 ਸੀ।
ਹੋ ਸਕੇ ਜਾਂ। ਹਾਂਜੀ, ਉਹਨਾਂ ਦੇ ਨਾਂ ਦਾ ਜ਼ਿਕਰ ਹੈਗਾ।
ਹਾਂਜੀ,
ਤੇ ਨਾਲ ਅੱਗੇ ਲਿਖਦੇ ਆ ਡਾਕਟਰ ਸਾਹਿਬ, हम 2 जून 1984 को 1984 को इंडियन आर्मी के तरफ से दरबार साहिब की तौहीन करने और सिख कौम का कत्ल करने के आम की कत्लेआम करने की मजम्मत करते हैं और अफसोस भी करते हैं। ਰੱਬ ਇਸ ਦਾ ਇਨਸਾਫ ਕਰੇ।
ਬਹੁਤ ਸ਼ੁਕਰੀਆ ਮੁਹੰਮਦ ਯੂਨਸ ਜੀ, ਬਹੁਤ ਮਿਹਰਬਾਨੀ। ਹਾਂਜੀ,
ਤੇ ਬਿਲਾਲ ਅਹਿਮਦ ਜੀ ਲਿਖਦੇ ਆ, Hello Doctor Sahib and your team, welcome back after a long weekend from lovely morning here in Lahore.
ਬਹੁਤ ਸ਼ੁਕਰੀਆ। ਔਰ ਲਾਹੌਰ ਦੀ ਤੁਸੀਂ ਗੱਲ ਕੀਤੀ ਤੇ ਅੱਜ ਓਪਨਿੰਗ ਹੀ ਇੱਕ ਸੋਸ਼ਲ ਮੀਡੀਆ ਤੇ ਸੀ, ਉੱਤੇ ਇੱਕ ਬੜਾ ਉਦਾਸ ਪੰਛੀ ਬੈਠਾ ਹੈ ਤੇ ਅੰਮੀ ਲਾਹੌਰ ਦੇ ਪਰਿੰਦਿਆਂ ਇਹ ਸੋਗ ਕਿਉਂ ਪਾਏ ਨੇ, ਧੀਏ ਫੌਜੀ ਦਿੱਲੀ ਦੇ ਅੰਬਰਸਰ ਚੜ੍ਹ ਆਏ ਨੇ।
ਚੜ੍ਹ ਆਏ ਨੇ,
ਤੇ ਮੈਂ ਦੇਖਿਆ, ਮੈਂ ਕਿਹਾ ਇਹ ਹੈ ਦੋਵਾਂ ਪੰਜਾਬਾਂ ਦੀ ਸਾਂਝੀ ਪੀੜ ਕਿ ਅੰਮੀ ਲਾਹੌਰ ਦੇ ਪਰਿੰਦਿਆਂ ਇਹ ਸੋਗ ਕਿਉਂ ਪਾਏ ਨੇ, ਧੀਏ ਫੌਜੀ ਦਿੱਲੀ ਦੇ ਅੰਬਰਸਰ ਚੜ੍ਹ ਆਏ ਨੇ।
ਚੜ੍ਹ ਆਏ ਨੇ, ਬਿਲਕੁਲ। ਤੇ ਨਿਹੰਗ ਸਿੰਘ ਲਿਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਸ਼ੁਕਰੀਆ ਬਿਲਾਲ ਜੀ। ਵਾਹਿਗੁਰੂ ਜੀ ਕੀ ਫਤਿਹ
ਤੇ ਮੁਹੰਮਦ ਯਾਕੂਬ ਲਿਖਦੇ ਆ, हिंदू समझता है कि सिख भी हिंदू ही हैं, बहुत बड़ा बेगैरत है ये हिंदू।
ਜੀ।
ਅੱਗੇ ਜਿਹੜੇ ਹੈਗੇ ਆ ਮੈਸੇਜ ਫਿਰ ਲਿਖਦੇ ਆ, ਭਾਈ ਬਿਲਾਲ ਚਲੋ ਚਲੋ ਰਾਏਵਿੰਡ ਚਲੋ।
ਰਾਏਵਿੰਡ ਚਲੋ
ਤੇ ਹਰਮਨ ਪੰਨੂ ਜੀ ਖਾਲਿਸਤਾਨ ਜ਼ਿੰਦਾਬਾਦ ਲਿਖਦੇ ਆ। ਫਿਰ ਬਿਲਾਲ ਅਹਿਮਦ ਦਾ ਦੁਬਾਰਾ ਮੈਸੇਜ ਹੈਗਾ, ਡਾਕਟਰ ਸਾਹਿਬ दुनिया का क्या बनेगा, यूक्रेन ने हमले किया है रशिया पर, इसके बाद आफ्टर शॉट क्या होंगे और क्या यूएसए इसमें इन्वॉल्व है, because Ukraine इतना बड़ा काम अकेला नहीं कर सकता, आपकी राय?
ਜੀ। ਜੀ ਹਾਂਜੀ ਬਿਲਾਲ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਇਨਫੈਕਟ ਜਿਹੜੀ ਲੜਾਈ ਰਸ਼ੀਆ ਦੇ ਖਿਲਾਫ ਹੈ, ਉਹ ਯੂਕਰੇਨ ਨਹੀਂ, ਅਮਰੀਕਾ ਔਰ ਨੈਟੋ ਹੀ ਲੜ ਰਹੇ ਨੇ। ਔਰ ਮੈਂ ਸਮਝਦਾ ਹਾਂ ਵੀ ਪ੍ਰੈਜ਼ੀਡੈਂਟ ਟਰੰਪ ਨੂੰ ਹੋਪ ਸੀ ਕਿ ਮੈਂ ਤਾਂ 24 ਘੰਟੇ ਦੇ ਵਿੱਚ ਵਿੱਚ ਪੀਸ ਕਰਵਾ ਸਕਦਾ, ਪਰ ਪੁਤਿਨ ਨੇ ਜਿੱਥੇ ਇਹ ਦੇਖਿਆ ਕਿ ਵੀ ਗੱਲਬਾਤ ਤੋਂ ਪਹਿਲਾਂ ਜਿੰਨਾ ਇਲਾਕਾ ਲਿਆ ਜਾਂਦਾ ਹੋਰ ਖੋਹ ਲਿਆ ਜਾਏ, full scale attack even civilian population ਤੇ ਵੀ ਕੀਤੇ। ਤੇ ਹੁਣ ਇਹ ਅਮਰੀਕਾ ਔਰ ਨੈਟੋ ਦਾ ਇੱਕ ਸਖਤ ਜਿਹੜਾ ਹੈ ਉਹ ਜਵਾਬੀ ਕਾਰਵਾਈ ਹੈ ਤਾਂ ਕਿ ਪੁਤਿਨ ਦੀ ਜਿਹੜੀ ਹੈ ਹੋਸ਼ ਟਿਕਾਣੇ ਲਿਆਂਦੀ ਜਾ ਸਕੇ। ਇਹ ਜਿਹੜੀ ਹੈ ਅੱਗੋਂ ਵੱਧ ਵੀ ਸਕਦੀ ਹੈ ਗੱਲ, ਪਰ ਮੈਨੂੰ ਲੱਗਦਾ ਹੈ ਕਿ ਵੀ ਇਹ ਦੋਨੋਂ ਪਾਸੇ ਹੀ ਉਹਨਾਂ ਨੂੰ ਲੱਗਦਾ ਵੀ ਜਿਹੜੀ ਨੈਗੋਸ਼ੀਏਸ਼ਨ ਹੈ ਉਹਦੇ 'ਚ ਤੁਸੀਂ ਸਟਰੈਂਥ ਦਾ ਵਿਖਾਵਾ ਕਰੋ। ਸੋ ਪਹਿਲਾਂ ਰਸ਼ੀਆ ਨੇ ਕੀਤਾ ਇਹ ਕਾਊਂਟਰ ਅਟੈਕ, ਅਮਰੀਕਾ ਔਰ ਨੈਟੋ ਦਾ ਹੀ ਹੈ ਇਹ।
ਜੀ
ਯੂਕਰੇਨ ਤਾਂ ਵਿਚਾਰਾ ਉਹ ਤਾਂ ਇੱਕ ਪੌਨ ਹੈ ਇਸ ਵੇਲੇ ਅਮਰੀਕਾ ਔਰ ਨੈਟੋ ਦੇ ਹੱਥਾਂ 'ਚ।
ਜੀ। ਤੇ ਰਿਸ਼ੀ ਭਾਰਦਵਾਜ ਜੀ ਲਿਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
Hindu Sikh syncretism is the beauty of India.
ਸਿੰਕਰੀਏਟਿਜ਼ਮ।
We go to the Gurdwara while Sikhs go to the temples. Anybody who challenges this unity is a traitor.
ਤੁਹਾਡੇ ਤੋਂ ਵੱਡਾ ਟ੍ਰੇਟਰ ਭਾਰਦਵਾਜ ਸਾਹਿਬ ਹੋਰ ਕੌਣ ਹੋ ਸਕਦਾ? ਬਸ ਇਹ ਟ੍ਰੇਟਰੀ ਦਾ ਖਿਤਾਬ ਆਪਣੇ ਗਲ 'ਚ ਪਾ ਕੇ ਘੁੰਮੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਕਿ ਘੱਲੂਘਾਰੇ ਹਫ਼ਤੇ 'ਚ ਜਿੱਥੇ ਤੁਹਾਡੀ ਸਾਰੀ ਜਨਤਾ ਵੀ ਹਕੂਮਤ ਦੇ ਨਾਲ ਸੀ, ਤੁਸੀਂ ਅਕਾਲ ਤਖਤ ਦਰਬਾਰ ਸਾਹਿਬ ਢਾਇਆ, ਹਜ਼ਾਰਾਂ ਸਿੱਖ ਮਾਰੇ, ਤੇ ਇਹਨੂੰ ਤੁਸੀਂ ਹਿੰਦੂ ਸਿੱਖ ਏਕਤਾ ਦਾ ਜਿਹੜਾ ਉਹ ਰਾਗ ਪੜ੍ਹ ਰਹੇ ਹੋ, ਸ਼ਰਮ ਆਉਣੀ ਚਾਹੀਦੀ।
ਹਰਵਿੰਦਰ ਸਿੰਘ ਜੀ ਲਿਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਮੁਹੰਮਦ ਯੂਨਸ ਜੀ ਲਿਖਦੇ ਆ, ਡਾਕਟਰ ਸਾਹਿਬ, हम मुसलमान हैं, हम इस बात पे यकीन रखते हैं कि किसी भी मज़हब के मुक़द्दस जगह को उसकी तौहीन नहीं होनी चाहिए और मज़हब का नाम पे इंसानियत का कत्ल बहुत ही गलत बात है। डॉक्टर साहब, हम समझते हैं दरबार साहिब का अटैक को हर सूरत रोकना चाहिए था। बेशक इसके लिए डिप्लोमेसी से काम लिया जाता, मसलाहत के तहत कुछ ले दे कर जाता, लेकिन दरबार साहिब पे ऐसा नहीं होना चाहिए था।
ਨਹੀਂ ਮੁਹੰਮਦ ਯੂਨਸ ਜੀ, ਜਦੋਂ ਤੁਹਾਡਾ ਨਿਸ਼ਾਨਾ ਹੀ ਕਿਸੇ ਕੌਮ ਦਾ ਸਰਵਨਾਸ਼ ਕਰਨਾ ਹੋਏ, ਕਿਉਂਕਿ ਗੱਲ ਕੱਲੀ ਦਰਬਾਰ ਸਾਹਿਬ ਤੇ ਹਮਲੇ ਦੀ ਨਹੀਂ ਹੈ ਕਿ ਜੀ ਉੱਥੇ ਸੰਤ ਭਿੰਡਰਾਂ ਵਾਲੇ ਸਨ, ਤੁਸੀਂ 37 ਹੋਰ ਇਤਿਹਾਸਕ ਗੁਰਦੁਆਰੇ, ਹੁਣ ਤਾਂ ਲਿਸਟ ਉਹਨਾਂ ਦੀ ਹੋਰ ਵੀ ਲੰਬੀ ਹੋ ਰਹੀ ਹੈ। ਔਰ ਇਕੱਲਾ ਇਹੀ ਨਹੀਂ ਵੀ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਟੈਂਕ ਲਿਆਂਦੇ ਗਏ, ਈਵਨ ਗੁਰਦੁਆਰਾ ਤਰਨਤਾਰਨ ਸਾਹਿਬ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਗੁਰਦੁਆਰਾ ਮੁਕਤਸਰ ਸਾਹਿਬ ਟੈਂਕ ਲਿਆਂਦੇ ਗਏ। ਸੋ ਉਹਨਾਂ ਨੇ ਬਿਲਕੁਲ ਕੈਲਕੂਲੇਟ ਕਰਕੇ ਕਿ ਸਿੱਖਾਂ ਨੂੰ ਸਬਕ ਸਿਖਾਉਣਾ, ਇਹਨਾਂ ਦੇ ਗੋਡੇ ਲਵਾਉਣੇ ਨੇ, ਇਹਨਾਂ ਨੂੰ ਹਿੰਦੂਆਂ 'ਚ ਜਜ਼ਬ ਕਰਨਾ, ਸੋ ਉਹ ਆਪਣੇ ਨਿਸ਼ਾਨੇ ਵੱਲ ਵਧੇ ਨੇ। ਉਹਨਾਂ ਨੂੰ ਕੋਈ ਇਹ ਫਰਕ ਨਹੀਂ ਹੈ ਕਿ ਬਈ ਉਹਨਾਂ ਨੇ ਕੋਈ ਡਿਪਲੋਮੇਸੀ ਜਾਂ ਕੋਈ ਸਟ੍ਰੈਟਜੀ ਜਾਂ ਕੋਈ ਹੋਰ ਵਰਤਣੀ ਸੀ। ਜੋ ਉਹਨਾਂ ਨੇ ਕਰਨਾ ਸੀ, ਉਹਨਾਂ ਨੇ ਕਰ ਦਿੱਤਾ। ਹੁਣ ਉਹ ਖਾਲਸੇ ਦੇ ਜਲਵੇ ਨੂੰ ਦੇਖ ਰਹੇ ਨੇ, ਜਿਹੜਾ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਭਾਈ ਇਹ ਸਾਡੇ ਸਾਹਮਣੇ ਗਿੜਗੜਾਣਗੇ ਤੇ ਗੋਡੇ ਟੇਕਣਗੇ, ਪਰ ਖਾਲਸਾ ਹੁਣ ਡਿਟਰਮਿਨਡ ਹੈ ਇਹਨਾਂ ਦੀ ਜੜ ਜਿਹੜਾ ਧਰਤੀ ਚੋਂ ਪੁੱਟਣ ਦੇ ਲਈ ਹਿੰਦੂਤਵਾ ਦੇ ਰਾਜ ਦੀ।
ਜੀ, ਤੇ ਅਮਨ ਸਿੰਘ ਖਾਲਸਾ ਫਤਿਹ ਸਾਂਝੀ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਪਾਤਸ਼ਾਹੋ ਸਾਰੇ ਖਾਲਸਾ ਖਾਲਿਸਤਾਨੀਆਂ ਦੀ। ਤੇ ਅਰਜਨ ਬਾਜਵਾ ਜੀ ਲਿਖਦੇ ਆ, ਮੈਂ ਇੱਕ ਵੱਖਰੀ ਜਿਹੀ ਗੱਲ ਕਹਿਣ ਲੱਗਾ ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਭਾਰਤੀ ਆਰਮੀ ਦੀ ਇੰਨੀ ਫਿਕਰ ਕਿਉਂ ਹੋਣ ਲੱਗ ਪਈ? ਉਹਨਾਂ ਦੇ ਟਵੀਟ ਵਿੱਚ ਭਾਰਤੀ ਆਰਮੀ ਲਈ ਬਹੁਤ ਫਿਕਰ ਹੈ ਡਾਕਟਰ ਸਾਹਿਬ।
ਦੇਖੋ, ਇਸ ਦਾ ਜਵਾਬ ਤਾਂ ਹੁਣ ਉਹ ਜਾਂ ਉਹਨਾਂ ਦੀ ਧਿਰ ਹੀ ਦੇ ਸਕਦੀ ਹੈ। ਮੈਂ ਟਵੀਟ ਦੇਖਿਆ ਨਹੀਂ ਹੈ, ਪਰ ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਜੀ, ਮੁਹੰਮਦ ਯੂਨਿਸ ਅੱਗੇ ਫੇਰ ਲਿਖਦੇ ਆ, ਡਾਕਟਰ ਸਾਹਿਬ, हम इस बात को जानते हैं, दरबार साहिब की बुनियाद साईं मियाँ मीर जी रहीम तुला अल्लाह ने रखी थी। दरबार साहिब का एहतराम हमारे दिलों में है।
ਜੀ, ਬਿਲਕੁਲ। ਸਾਈਂ ਮੀਆਂ ਮੀਰ, ਉਹਨਾਂ ਨੂੰ ਪਾਲਕੀ ਭੇਜ ਕੇ ਲਾਹੌਰ ਗੁਰੂ ਅਰਜਨ ਸਾਹਿਬ ਨੇ ਜਿਹੜਾ ਉਹ ਮਦਊ ਕੀਤਾ ਸੀ ਔਰ ਉਹਨਾਂ ਨੇ ਜਿਹੜੀ ਹੈ ਸੰਗੇ ਬੁਨਿਆਦ ਰੱਖਿਆ ਹਰਿਮੰਦਰ ਸਾਹਿਬ ਦਾ।
ਜੀ, ਤੇ ਨਾਲ ਫਿਰ ਬਲਵਿੰਦਰ ਸਿੰਘ ਜੀ ਲਿਖਦੇ ਆ, Unity of all Punjabis is the foremost requirement for a positive outcome. Javed Babbar ji Khalistan ਜ਼ਿੰਦਾਬਾਦ ਲਿਖਦੇ ਆ। ਬਲਜੀਤ ਵੜੈਚ ਫਤਿਹ ਸਾਂਝੀ ਕਰਦੇ ਆ ਤੇ ਭੋਲਾ ਸਿੰਘ ਫਤਿਹ ਸਾਂਝੀ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਸਾਨੂੰ ਇਹ ਬਹੁਤ ਵਧੀਆ ਲੱਗਿਆ ਕਿ ਤੁਸੀਂ ਇਕੱਲਾ ਇਕੱਲਾ ਮੈਸੇਜ ਪੜ੍ਹ ਰਹੇ ਹੋ ਤੇ ਉਸ ਦਾ ਜਵਾਬ ਦੇ ਰਹੇ ਹੋ।
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਆਪਣੇ ਵਿਊਅਰਸ ਤੇ ਵਿਊਜ਼ ਨੂੰ ਜਿਹੜਾ ਉਹ ਸ਼ਾਮਲ ਕਰੀਏ ਔਰ ਜਿਹੜੇ ਕੋਈ ਹੋਰ ਵੇਰਵੇ ਨਾਲ ਲਿਖਣ sos@tv84.tv ਤੇ, ਉਹ ਅਸੀਂ ਇੱਕ ਅੱਧਾ ਦਿਨ, ਖਾਸ ਤੌਰ ਤੇ ਫਰਾਈਡੇ, ਅਸੀਂ ਉਸ ਨੂੰ ਹੋਰ ਫਰਦਰ ਡਿਟੇਲ 'ਚ ਡਿਸਕਸ ਕਰਦੇ ਹਾਂ।
ਜੀ ਡਾਕਟਰ ਸਾਹਿਬ, ਬਿਲਕੁਲ। ਸੋ ਸਾਡਾ ਜਿਹੜਾ ਉਮੀਦ ਕਰਦੇ ਹਾਂ ਅੱਜ ਦਾ ਇਹ ਸੱਚੋ ਸੱਚ ਪ੍ਰੋਗਰਾਮ ਸੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਮੈਂ ਸਾਡੇ ਦਰਸ਼ਕਾਂ ਦੇ ਗੋਚਰੀ ਬੇਨਤੀ ਵੀ ਕਰਦਾ ਕਿ TV84 ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਡੋਨੇਟ ਕਰ ਸਕਦੇ ਹੋ, www.tv84.tv। ਤੁਸੀਂ ਆਪਣੀ ਰਾਏ ਤੇ ਸੁਝਾਅ ਵੀ ਸਾਨੂੰ ਭੇਜ ਸਕਦੇ ਹੋ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ sos@tv84.tv ਦੇ ਉੱਤੇ ਸਾਨੂੰ ਈਮੇਲ ਕਰ ਸਕਦੇ ਹੋ ਤੇ ਸੋਸ਼ਲ ਮੀਡੀਆ ਰਾਹੀਂ ਵੀ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਅੱਜ ਦੇ ਸੱਚੋ ਸੱਚ ਪ੍ਰੋਗਰਾਮ ਦੇ ਵਿੱਚ ਆਪ ਸਭ ਕੋਲੋਂ ਇਜਾਜ਼ਤ ਚਾਹਾਂਗੇ। ਦੁਬਾਰਾ ਫੇਰ ਕੱਲ੍ਹ ਨੂੰ ਮੁਲਾਕਾਤ ਹੋਵੇਗੀ। ਫਤਿਹ ਦੀ ਸਾਂਝ ਪਾਈਏ ਡਾਕਟਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।